ਬੀਤੇ ਦਿਨ ਹੀ ਥੱਗ ਲਾਈਫ ਵਾਲੇ ਰੋਮੀ ਨੇ ਆਕਾਸ਼ਪ੍ਰੀਤ ਕਪਲ ਤੋਂ ਮਾਫੀ ਮੰਗਵਾਈ ਹੈ, ਕਿਉਂਕਿ ਉਹਨਾਂ ਨੇ ਆਪਣੀ ਵੀਡੀਓਜ਼ ਦੇ ਵਿੱਚ ਰੋਸਟਰਾਂ ਨੂੰ ਮਾੜਾ ਚੰਗਾ ਬੋਲਿਆ ਸੀ ਤੇ ਕਿਹਾ ਸੀ ਕਿ ਸਾਡੀ ਹਿੱਕ ਦੇ ਵਿੱਚ ਆ ਕੇ ਵੱਜੋ। ਤਾਂ ਕਰਕੇ ਰੋਮੀ ਨੇ ਉਹਨਾਂ ਦੇ ਘਰ ਜਾ ਕੇ ਉਹਨਾਂ ਤੋਂ ਮਾਫੀ ਮੰਗਵਾਈ ਹੈ। ਜਿਨ੍ਹਾਂ ਨੂੰ ਨਹੀਂ ਪਤਾ, ਤੁਸੀਂ ਆਪਣੇ YouTube channel ਤੇ ਜਾ ਕੇ ਉਹ ਸਾਰੀਆਂ ਵੀਡੀਓਜ਼ ਵੀ ਦੇਖ ਸਕਦੇ ਹੋ। ਸੋ ਉੱਥੇ ਹੀ ਜਦੋਂ ਦੀ ਰੋਮੀ ਥੱਗ ਲਾਈਫ ਵਾਲੇ ਮੁੰਡੇ ਨੇ ਆਕਾਸ਼ਪ੍ਰੀਤ ਕਪਲ ਤੋਂ ਮਾਫੀ ਮੰਗਵਾਈ ਹੈਗੀ, ਉਸ ਤੋਂ ਬਾਅਦ ਬਹੁਤ ਸਾਰੇ ਰੋਮੀ ਦੀ ਸਪੋਰਟ ਦੇ ਵਿੱਚ ਆਏ ਤੇ ਬਹੁਤ ਸਾਰੇ ਉਸ ਆਕਾਸ਼ਪ੍ਰੀਤ ਕਪਲ ਦੀ ਸਪੋਰਟ ਦੇ ਵਿੱਚ ਆਏ। ਲੋਕ ਕਹਿੰਦੇ ਪਏ ਨੇ ਕਿ ਉਹਨਾਂ ਦੇ ਘਰ ਨਹੀਂ ਜਾਣਾ ਚਾਹੀਦਾ ਸੀ ਤੇ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਪਏ ਨੇ ਕਿ ਉਹਨਾਂ ਨੇ ਬੋਲਿਆ ਹੀ ਬਹੁਤ ਗਲਤ ਸੀ, ਤਾਂ ਕਰਕੇ ਉਹਨਾਂ ਦੇ ਘਰ ਜਾਣਾ ਬਣਦਾ ਸੀਗਾ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣੇ ਹੁਣੇ ਇੱਕ Freshy Canadian ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸ਼ੇਅਰ ਕੀਤੀ, ਜਿਹਦੇ ਵਿੱਚ ਉਸਨੇ ਆਕਾਸ਼ ਦੀ ਇੱਕ ਫੋਟੋ ਸ਼ੇਅਰ ਕਰਦੇ ਲਿਖਿਆ ਕਿ "I support you bro", ਜੋ ਸਟੋਰੀ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ। ਤੇ ਨਾਲ ਦੀ ਨਾਲ ਇੱਕ ਸਟੋਰੀ ਹੋਰ ਸ਼ੇਅਰ ਕੀਤੀ, ਜਿਹਦੇ ਵਿੱਚ Freshy Canadian ਲਿਖਦਾ ਪਿਆ ਗਾ ਕਿ ਬਲੌਗਾਂ ਵਾਲਾ ਗੰਦ ਤੇ ਨਹੀਂ ਮੁੱਕਣਾ, ਆਪਣੀ ਕੋਸ਼ਿਸ਼ ਵੀ ਇਹੀ ਹੁੰਦੀ ਆ ਕਿ ਸ਼ਬਦਾਂ ਨਾਲ ਬੋਲ ਕੇ ਹੋਰ ਆਮ ਲੋਕਾਂ ਨੂੰ ਫੋਕੇ ਸਟਾਰ ਸਮਝਣ ਦੇ ਵਹਿਮ ਚੋਂ ਦੂਰ ਕਰੀਏ, ਪਰ ਕਿਸੇ ਦੇ ਘਰ ਜਾ ਕੇ ਉਹਨਾਂ ਨੂੰ ਧਮਕਾਉਣਾ, ਡਰਾਉਣਾ ਤੇ ਮਾਫੀ ਮੰਗਵਾਉਣਾ ਕੋਈ ਸਹੀ ਗੱਲ ਨਹੀਂ ਹੈਗੀ। ਇੱਥੇ Freshy Canadian ਦਾ ਵੀ ਇਹੀ ਕਹਿਣਾ ਹੈਗਾ ਕਿ ਕਿਸੇ ਵੀ ਕਪਲ ਬਲੌਗਰ ਦੇ ਘਰ ਜਾ ਕੇ ਉਹਨਾਂ ਤੋਂ ਮਾਫੀ ਨਹੀਂ ਮੰਗਵਾਉਣੀ ਚਾਹੀਦੀ। ਜੋ ਇੰਟਰਨੈਟ ਦੀ ਲੜਾਈ ਆ, ਉਹ ਇੰਟਰਨੈਟ ਤੇ ਹੀ ਖਤਮ ਕਰਨੀ ਚਾਹੀਦੀ ਹੈ। ਇੱਕ ਦੂਜੇ ਦੇ ਘਰ ਜਾਣਾ ਸਹੀ ਗੱਲ ਨਹੀਂ ਹੈਗੀ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ ਕਿ ਤੁਸੀਂ ਕਿਸ ਦੇ ਹੱਕ ਦੇ ਵਿੱਚ ਹੋਗੇ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।